ਆ ਪਹਾੜਾਂ 'ਚ ਬਣਾਈ ਬੈਠੇ ਨੇ ਮਹਿਲ ਐਡੇ ਐਡੇ, ਬਸ ਕਾਗਜ਼ ਕੱਢ ਰਹੇ ਆ, ਦੇਖਦੇ ਜਾਓ, ਸਕੂਲ ਖੋਲਾਂਗੇ ਉੱਥੇ। ਜਿੱਤ ਕੇ ਮਹਿਲਾਂ ਦੇ ਅੰਦਰੋਂ ਕੁੰਡੇ ਲਾ ਲੈਂਦੇ ਸੀ, ਵੋਟਾਂ ਵੇਲੇ ਕੁੰਡੇ ਖੋਲਦੇ ਸੀ ਵੀ ਥੋੜਾ ਚਿਰ ਲੋਕਾਂ ਕੋਲ ਜਾਣਾ ਹੈ, ਮਹੀਨਾ ਕੁ ਹੱਥ 'ਚ ਬੰਨਣੇ ਨੇ, ਫੇਰ ਫੇਰ ਆ ਜਾਂਗੇ।
ਜਲੰਧਰ ਚੋਣ ਜਿੱਤਣ ਲਈ ਮਾਨ ਸਰਕਾਰ ਨੇ ਪੂਰੀ ਤਾਕਤ ਝੋਕ ਦਿੱਤੀ ਹੈ। ਖੁਦ ਮੁੱਖ ਮੰਤਰੀ Bhagwant Mann ਨੇ ਕਮਾਨ ਸੰਭਾਲੀ ਹੈ। ਨਤੀਜਾ ਸੀਐਮ ਦੇ ਨਿਸ਼ਾਨੇ ਤੇ ਵਿਰੋਧੀ ਧਿਰਾਂ ਨੇ। ਅਜਿਹੇ ਦੇ ਵਿੱਚ ਮੁੱਖ ਮੰਤਰੀ Bhagwant Mann ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਆਮ ਆਦਮੀ ਪਾਰਟੀ ਦੇ ਹੱਕ 'ਚ ਫਤਵਾ ਦਿੱਤਾ ਜਾਵੇ।
ਆਪ ਮੈਂ ਕਮਾਉਣੇ ਨਹੀਂ, ਇਹਨਾਂ ਦੇ ਰਹਿਣ ਨਹੀਂ ਦੇਣੇ। ਜਿੰਨਾ ਲੁੱਟਿਆ ਇਹਨਾਂ ਨੇ ਸਾਰੇ ਕੱਢ ਕੇ ਲਿਆਉਂ, ਕੱਢ ਕੇ ਲਿਆ ਕੇ ਵਿਆਜ ਸਮੇਤ ਲੋਕਾਂ ਨੂੰ ਦਿਉ। ਆ ਪਹਾੜਾਂ 'ਚ ਬਣਾਈ ਬੈਠੇ ਨੇ ਮਹਿਲ ਐਡੇ ਐਡੇ, ਬਸ ਕਾਗਜ਼ ਕੱਢ ਰਹੇ ਆ, ਦੇਖਦੇ ਜਾਓ, ਸਕੂਲ ਖੋਲਾਂਗੇ ਉੱਥੇ ਗਰੀਬਾਂ ਦੇ। ਜਿਹੜੇ ਬਣਾ ਲਏ ਮਹਿਲ ਨਾ ਤੁਹਾਡੇ ਪੈਸੇ ਨਾਲ, ਤੁਹਾਡੇ ਪੈਸੇ ਨੂੰ ਲੁੱਟ ਕੇ ਬਣਾਏ ਨੇ ਇਹਨਾਂ ਨੇ। ਸਾਡਾ ਬਚਪਨ ਖਾ ਗਏ, ਸਾਡੀ ਜਵਾਨੀ ਖਾ ਗਏ, ਸਾਡਾ ਬੁਢਾਪਾ ਖਾ ਗਏ, ਤਿੰਨ ਪੀੜ੍ਹੀਆਂ ਖਾ ਗਏ। ਮਹਿਲਾਂ 'ਚ ਹੀ ਰਹਿੰਦੇ ਆ। 77 ਨੰਬਰ ਵਾਰਡ 'ਚ ਪਹਿਲਾਂ ਕਦੇ ਮੁੱਖ ਮੰਤਰੀ ਆਇਆ? ਕਿੱਥੇ ਜੀ, ਉਹਨਾਂ ਨੂੰ ਕਿੱਥੇ ਟਾਈਮ ਹੈ। ਮਹਿਲਾਂ ਦੇ ਜਿੱਤ ਕੇ ਮਹਿਲਾਂ ਦੇ ਅੰਦਰੋਂ ਕੁੰਡੇ ਲਾ ਲੈਂਦੇ ਸੀ ਕਿ ਹੁਣ ਲੋਕਾਂ ਨੂੰ ਨਹੀਂ ਮਿਲਣਾ, ਲੁੱਟੀ ਜਾਓ ਲੁੱਟੀ ਜਾਓ। ਵੋਟਾਂ ਵੇਲੇ ਕੁੰਡੇ ਖੋਲਦੇ ਸੀ ਵੀ ਥੋੜਾ ਚਿਰ ਲੋਕਾਂ ਕੋਲ ਜਾਣਾ ਹੈ, ਮਹੀਨਾ ਕੁ ਹੱਥ 'ਚ ਬੰਨਣੇ ਨੇ, ਫੇਰ ਫੇਰ ਆ ਜਾਂਗੇ। ਜਦੋਂ ਕੁੰਡੇ ਲਾ ਲਏ 2017 'ਚ ਜਿੱਤ ਕੇ, ਤੇ 2022 ਜਦੋਂ ਕੁੰਡੇ ਖੋਲ ਕੇ ਮਹਿਲਾਂ ਦੇ ਅੰਦਰੋਂ ਗੇਟ ਖੋਲਣ ਲੱਗੇ, ਗੇਟ ਖੁੱਲਣ ਨਾ, ਧੱਕੇ ਜੇ ਮਾਰੇ, ਕਹਿੰਦੇ ਗੇਟ ਕਿਉਂ ਨਹੀਂ ਖੁੱਲਦਾ? ਫਿਰ ਲੋਕਾਂ ਨੇ ਦੱਸਿਆ, ਕਹਿੰਦੇ Bhagwant Mann ਨੇ ਬਾਹਰੋਂ ਕੁੰਡੇ ਲਵਾਤੇ ਲੋਕਾਂ ਤੋਂ, ਹੁਣ ਤੁਸੀਂ ਇੱਥੇ ਹੀ ਰਹੋ। ਉਹ ਉੱਥੇ ਹੀ ਬੈਠੇ ਨੇ ਹੁਣ, ਕੁੰਡੇ ਬਾਹਰੋਂ ਲੱਗੇ ਹੋਏ ਨੇ, ਤੜਫੀ ਜਾਂਦੇ ਨੇ, ਮੈਨੂੰ ਗਾਲਾਂ ਕੱਢੀ ਜਾਂਦੇ ਨੇ। ਕੋਈ ਫਰਕ ਨਹੀਂ ਪੈਂਦਾ ਜਿੰਨੇ ਚਿਰ ਤੁਸੀਂ ਮੇਰੇ ਨਾਲ ਹੋ, ਜੋ ਮਰਜ਼ੀ ਕਰੀ ਜਾਣ, ਗਾਲਾਂ ਕੱਢੀ ਜਾਣ। ਉਹ ਜਿਹੜਾ ਪਹਿਲਵਾਨ ਹਾਰਦਾ ਹੁੰਦਾ ਉਹ ਦੰਦੀਆਂ ਦੁੰਦੀਆਂ ਵੱਢਣ ਲੱਗ ਜਾਂਦਾ ਫਿਰ ਉਹ। ਸੋ ਉਹ ਕੰਮ ਇਹਨਾਂ ਦਾ ਹੋਇਆ ਪਿਆ। ਹਾਸੇ ਠੱਠੇ ਹੋ ਜਾਂਦੇ ਨੇ, ਹਾਸੇ ਠੱਠੇ ਹੋ ਜਾਂਦੇ ਨੇ, ਜਜ਼ਬੇ ਮੱਠੇ ਹੋ ਜਾਂਦੇ ਨੇ, ਹੁੰਦੇ ਨਹੀਂ ਤਾਂ ਸਾਧ ਨਹੀਂ ਹੁੰਦੇ, ਨਹੀਂ ਚੋਰ ਤਾਂ ਇਕੱਠੇ ਹੋ ਜਾਂਦੇ ਨੇ। ਇਹ ਇਕੱਠੇ ਹੋ ਜਾਂਦੇ ਆ ਟਾਈਮ ਤੇ। ਸੋ ਇਹਨਾਂ ਨੂੰ ਹਰਾਓ, ਇਹਨਾਂ ਨੂੰ ਘਰੇ ਬਿਠਾਓ, ਐਸੀਆਂ ਜ਼ਮਾਨਤਾਂ ਜ਼ਬਤ ਕਰਾਓ ਦੁਬਾਰਾ ਕਦੇ ਕੋਈ ਅਸਤੀਫਾ ਦੇਣ ਦੀ ਕੋਸ਼ਿਸ਼ ਜਾਂ ਹਿੰਮਤ ਨਾ ਕਰ ਸਕੇ ਕਿ ਅਸੀਂ ਐਂ ਕਰਨਾ।